ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ ਭਾਈ ਪੰਜ ਸ਼ਲੋਕ ਕੱਲ੍ਹ ਸੰਪੂਰਨ ਹੋਏ ਸੀ। ਪਾਤਸ਼ਾਹ ਜੀ ਅਗਲਾ ਸ਼ਲੋਕ ਚਾਰ ਸੌ ਪੈਂਹਠ ਅਤੇ ਛਿਆਹਠ ਅੰਗ ਤੇ ਪਾਤਸ਼ਾਹ ਜੀ ਦਾ ਇਹ ਛੇਵਾਂ ਸ਼ਲੋਕ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਸ਼ਲੋਕ ਦੀ ਰਮਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਤੀਰਥ ਨਾਵਹਿ ਅਰਚਾ ਪੂਜਾ ਅਗਰਵਾਸ ਬਹਿਕਾਰ। ਜੋਗੀ ਸੁਨ ਧਿਆਇਨ ਜੇਤੇ ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਸ਼ਲੋਕ ਦੀ ਰਮਤਾ ਕਰਦੇ ਹਨ। ਆਓ ਪਾਤਸ਼ਾਹ ਜੀ ਇਸ ਪੰਜਵੇਂ ਛੇਵੇਂ ਸ਼ਲੋਕ ਦੇ ਵਿੱਚ ਵੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ। ਪਾਤਸ਼ਾਹ ਜੀ ਫਿਰ ਉਦਾਹਰਨਾਂ ਲੈ ਕੇ ਅਖੀਰ ਤੇ ਸਾਨੂੰ ਰਿਜ਼ਲਟ ਬਖਸ਼ਦੇ ਹਨ। ਇਸ ਸ਼ਲੋਕ ਵਿੱਚ ਹੀ ਮਹਾਰਾਜ ਜੀ ਕਹਿੰਦੇ ਮੁਸਲਮਾਨ ਜਿਹੜੇ ਹਨ ਉਹ ਸਿਫਤ ਸ਼ਰੀਅਤ ਤੇ ਵਿਸ਼ਵਾਸ ਰੱਖਦੇ ਹਨ, ਉਹਨੂੰ ਪੜ੍ਹਨ ਤੇ ਅਤੇ ਉਹਦੇ ਮੁਤਾਬਕ ਹੀ ਆਪਣੀ ਜ਼ਿੰਦਗੀ ਵਿੱਚ ਚੱਲਦੇ ਹਨ। ਜਿਹੜਾ ਮੌਲਵੀ ਧਰਮ ਹੈ, ਮੁਸਲਮਾਨ ਧਰਮ, ਉਹਦੇ ਵਿੱਚ ਉਹ ਆਪਣੇ ਪਰਮਾਤਮਾ ਨੂੰ, ਪਰਮੇਸ਼ਰ ਨੂੰ ਅੱਲਾ ਦੇ ਰਾਹੀਂ ਨਵਾਜਦੇ ਹਨ ਤੇ ਸਿਫਤ ਸ਼ਰੀਅਤ ਦੁਆਰਾ ਉਹਨੂੰ ਪੜ੍ਹ ਕੇ ਉਹਦੇ ਮੁਤਾਬਕ ਹੀ ਚੱਲਣਾ ਕਰਦੇ ਹਨ। ਮਹਾਰਾਜ ਜੀ ਬਚਨ ਕਰਦੇ ਹਨ, ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਉਹ ਕਹਿੰਦੇ ਹਨ ਕਿ ਇਹਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਉਹਨਾਂ ਦਾ ਵਿਸ਼ਵਾਸ ਹੈ ਕਿ ਜਿਹੜਾ ਬੰਦਾ ਇਹਦੇ ਤੋਂ ਬਾਹਰ ਜਾਏਗਾ ਉਹਦੀ ਮੁਕਤੀ ਨਹੀਂ ਹੈ। ਮੁਸਲਮਾਨ ਧਰਮ ਹੈ ਜਿਹੜਾ, ਉਹਦੇ ਵਿੱਚ ਸ਼ਰੀਅਤ ਦੇ ਵਿੱਚ ਹੀ, ਸਿਫਤ ਦੇ ਵਿੱਚ, ਸ਼ਰੀਅਤ ਦੇ ਵਿੱਚ ਉਹ ਵਿਸ਼ਵਾਸ ਕਰਦੇ ਹਨ। ਉਹ ਇਹ ਗ੍ਰੰਥ ਪੜ੍ਹ ਕੇ ਉਹਦੇ 'ਤੇ ਹੀ ਉਹ ਚੱਲਣਾ ਕਰਦੇ ਹਨ। ਤੇ ਮਹਾਰਾਜ ਜੀ ਅੱਗੇ ਉਦਾਹਰਨਾਂ ਦੇ ਕੇ ਸਮਝਾਉਣਾ ਕਰਦੇ ਹਨ ਕਿ ਉਹਨਾਂ ਦਾ ਵਿਸ਼ਵਾਸ ਹੈ ਕਿ ਜਿਹੜਾ ਬੰਦਾ ਉਹਦੇ ਵਿੱਚ ਕੈਦ ਰਹੇਗਾ, ਉਹਦੇ ਮੁਤਾਬਕ ਚੱਲੇਗਾ, ਉਹਦੇ ਬੰਧਨਾਂ ਵਿੱਚ ਰਹੇਗਾ, ਬੰਦਸ਼ਾਂ ਦੇ ਵਿੱਚ ਰਹੇਗਾ, ਉਹੀ ਕੁਝ ਪਾ ਸਕਦਾ, ਉਹੀ ਅੱਲਾ ਦੇ ਦਰਸ਼ਨ ਕਰ ਸਕਦਾ। ਹਿੰਦੂ ਸਲਾਹੀ ਸਲਾਹਨ ਦਰਸ਼ਨ ਰੂਪ ਅਪਾਰ। ਮਹਾਰਾਜ ਜੀ ਕਹਿੰਦੇ ਹਿੰਦੂਆਂ ਦੇ ਮੁਤਾਬਕ, ਹਿੰਦੂ ਮੱਤ ਦੇ ਮੁਤਾਬਕ ਕਹਿੰਦੇ ਉਹ ਠਾਕਰਾਂ ਦੀ ਪੂਜਾ ਕਰਦੇ ਹਨ। ਹਿੰਦੂ ਧਰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਦੀ, ਠਾਕਰ ਦੀ ਪੂਜਾ ਕੀਤੀ ਜਾਂਦੀ ਹੈ। ਉਹ ਆਪਣੇ ਮੁਤਾਬਕ ਚੱਲਦੇ ਹਨ। ਹਿੰਦੂ ਸਲਾਹੀ ਸਲਾਹਨ ਦਰਸ਼ਨ ਰੂਪ, ਇਹਦੇ 'ਚ ਹੀ ਉਹ ਦਰਸ਼ਨ ਸਮਝਦੇ ਹਨ। ਤੀਰਥ ਨਾਵੈ ਅਰਚਾ ਪੂਜਾ ਅਗਰਵਾਸ ਬੈਕਾਰ। ਮਹਾਰਾਜ ਜੀ ਕਹਿੰਦੇ ਹਿੰਦੂ ਵੀਰ ਜਿਹੜੇ ਹਨ, ਉਹ ਹਿੰਦੂ ਲੋਕ ਹਿੰਦੂ ਤੀਰਥਾਂ ਤੇ ਜਾਂਦੇ ਹਨ, ਤੀਰਥ ਇਸ਼ਨਾਨ ਕਰਦੇ ਹਨ, ਅਰਚਾ ਪੂਜਾ ਕਰਦੇ ਹਨ, ਮੂਰਤੀਆਂ ਦੇ ਅੱਗੇ ਖੜ੍ਹ ਕੇ ਮੂਰਤੀਆਂ ਦੀ ਪੂਜਾ ਕਰਦੇ ਹਨ, ਅਗਰਵਾਸ ਵਾਸ਼ਨਾ ਵਾਲੀਆਂ ਅਗਰਬੱਤੀਆਂ ਧਖਾਉਂਦੇ ਹਨ, ਸੁਗੰਧੀਦਾਰ ਫੁੱਲ ਰੱਖ ਕੇ ਠਾਕਰ ਨੂੰ ਖੁਸ਼ ਕਰਦੇ ਹਨ, ਭੋਗ ਲਵਾਉਂਦੇ ਹਨ ਮੂਰਤੀਆਂ ਦੇ ਅੱਗੇ। ਮਹਾਰਾਜ ਜੀ ਕਹਿੰਦੇ ਉਹਨਾਂ ਦਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉੱਥੇ ਵਿਸ਼ਵਾਸ ਹੈ ਕਿ ਇਸ ਤਰ੍ਹਾਂ ਉਹ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ। ਜੋਗੀ ਸੁਨ, ਮਹਾਰਾਜ ਜੀ ਜੋਗੀਆਂ ਬਾਰੇ ਵਰਣਨ ਕਰਦੇ ਨੇ ਅਗਲੀ ਪੰਕਤੀ, ਜੋਗੀ ਸੁਨ ਧਿਆਇਨ ਜੇਤੇ ਅਲਖ ਨਾਮ ਕਰਤਾਰ। ਤੇ ਜੋਗੀ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਉਹ ਸੁੰਨ ਅਵਸਥਾ ਧਾਰਨ ਕਰਦੇ ਹਨ, ਸੁੰਨ ਸਮਾਧੀ ਲਾਉਂਦੇ ਹਨ। ਮਹਾਰਾਜ ਜੀ ਕਹਿੰਦੇ ਜੋਗੀ ਸੁੰਨ ਧਿਆਇਨ, ਕਹਿੰਦੇ ਸੁੰਨ ਅਵਸਥਾ ਵਿੱਚ ਬੈਠ ਕੇ ਨਾ ਉਹਨੂੰ ਸੁੰਨ ਅਵਸਥਾ ਵਿੱਚ ਧਿਆਉਂਦੇ ਹਨ ਪਰਮਾਤਮਾ ਨੂੰ। ਜੋਗੀ ਮੱਤ ਦੇ ਲੋਕ ਜਿਹੜੇ ਜੋਗ ਧਾਰਨ ਕਰ ਲੈਂਦੇ ਹਨ ਲੋਕ, ਉਸੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਵਿਸ਼ਵਾਸ ਹੈ। ਜੋਗੀ ਸੁਨ ਧਿਆਇਨ ਜੇਤੇ ਅਲਖ ਨਾਮ ਕਰਤਾਰ। ਅਲਖ ਨਿਰੰਜਨ ਕਰਦੇ ਆ ਨਾ ਜੋਗੀ ਕਈ ਹੁੰਦੇ ਹਨ, ਗਲੀਆਂ ਵਿੱਚੋਂ ਅਲਖ ਨਿਰੰਜਨਾਂ ਨੂੰ ਚੇਤੇ ਕਰਦੇ ਹਨ, ਉਹਨਾਂ ਦੀ ਆਵਾਜ਼ ਹੁੰਦੀ ਹੈ, ਬੋਲ ਹੁੰਦਾ ਅਲਖ ਨਿਰੰਜਨ। ਤੇ ਆਪਾਂ ਸੁਣਿਆ ਵੀ ਹੋਵੇਗਾ ਕਈ ਵਾਰੀ। ਤੇ ਮਹਾਰਾਜ ਜੀ ਕਹਿੰਦੇ ਉਸੇ ਤਰ੍ਹਾਂ ਉਹਨੂੰ ਚੇਤੇ ਕਰਦੇ ਹਨ। ਕਹਿੰਦੇ ਸੂਖਮ, ਮਹਾਰਾਜ ਜੀ ਕਹਿੰਦੇ ਸੂਖਮ ਰਾਹੀਂ ਪੂਜਾ ਕਰਦੇ ਹਨ ਕਿ ਉਹ ਪਰਮਾਤਮਾ ਜਿਹੜਾ ਸੂਖਮ ਹੈ ਉਹ ਸਰੀਰਾਂ ਤੋਂ ਪਰੇ ਹੈ। ਤੇ ਮਹਾਰਾਜ ਜੀ ਕਹਿੰਦੇ ਉਸ ਤਰ੍ਹਾਂ ਉਹਨੂੰ ਧਿਆਉਣਾ ਕਰਦੇ ਹਨ, ਸੁੰਨ ਅਵਸਥਾ ਦੇ ਵਿੱਚ ਟਿਕੇ ਰਹਿੰਦੇ ਹਨ। ਤੇ ਲੱਖ ਨਿਰੰਜਨ ਦੇ ਨਾਲ, ਨਾਮ ਦੇ ਨਾਲ ਉਹ ਕਰਤਾਰ ਨੂੰ ਚੇਤੇ ਕਰਦੇ ਹਨ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਤੇ ਮਹਾਰਾਜ ਜੀ ਕਹਿੰਦੇ ਉਹ ਸੂਖਮ ਸਮਝਦੇ ਹਨ ਪਰਮਾਤਮਾ ਨੂੰ, ਉਹ ਪਰਮੇਸ਼ਰ ਨੂੰ, ਕਰਤਾਰ ਨੂੰ ਕਹਿੰਦੇ ਸੂਖਮ ਜਾਣਦੇ। ਸੂਖਮ ਮੂਰਤ ਨਾਮ, ਕਹਿੰਦੇ ਉਹਦੀ ਮੂਰਤ ਸੂਖਮ ਹੈ ਨਾਮ ਨਿਰੰਜਨ ਦਾ। ਮਹਾਰਾਜ ਜੀ ਕਹਿੰਦੇ ਕਾਇਆ ਕਾ ਆਕਾਰ, ਜਿੰਨਾ ਸੰਸਾਰ ਹੈ ਮਹਾਰਾਜ ਜੀ ਕਹਿੰਦੇ ਜੋਗੀ ਕਹਿੰਦੇ ਹਨ ਉਹਦਾ ਕਾਰ ਹੈ। ਜਿੰਨਾ ਸ੍ਰਿਸ਼ਟੀ ਦੇ ਜੀਵ ਹਨ, ਜਿੰਨਾ ਸ੍ਰਿਸ਼ਟੀ ਦਾ ਕਾਰ ਹੈ, ਜੋ ਕੁਝ ਹੈ, ਇਹ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਰੂਪ ਸਮਝਦੇ ਹਨ, ਪ੍ਰਮਾਤਮਾ ਦਾ ਸਰੀਰ ਸਮਝਦੇ ਹਨ ਸ੍ਰਿਸ਼ਟੀ ਨੂੰ, ਜਿਹੜੇ ਜੋਗੀ ਲੋਕ ਹਨ। ਇਹ ਸੂਖਮ ਅਵਸਥਾ ਨੂੰ ਧਾਰਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਉਹਨੂੰ ਪਾਉਂਦੇ ਪਾਣਾ ਚਾਹੁੰਦੇ ਹਨ। ਸਤੀਆ ਮਨ ਸੰਤੋਖ ਉਪਜੈ ਦੇਨੇ ਕੇ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਸਤੀਆ ਮਨ ਸੰਤੋਖ ਉਪਜੈ ਦੇਨੇ ਕੇ ਵਿਚਾਰ। ਉਹ ਮਹਾਰਾਜ ਜੀ ਕਹਿੰਦੇ ਸਤੀ ਲੋਕ ਜਿਹੜਾ ਸਤੀ ਧਾਰਨ ਕਰਦੇ ਨੇ, ਇਹਦੇ ਵਿਚਾਰ ਨੂੰ ਮੰਨਦੇ ਹਨ। ਦੇ ਦੇ ਮੰਗੇ ਸਹੰਸਾ ਗੁਣਾ ਸੋਭ ਕਰੇ ਸੰਸਾਰ। ਉਹ ਕੀ ਕਰਦੇ ਹਨ? ਦਾਨ ਕਰਦੇ ਹਨ ਦੁਨੀਆ ਵਿੱਚ। ਸਤੀਆ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ। ਉਹ ਵਿਚਾਰ ਕਰਦੇ ਨੇ ਕਿ ਕਿਸੇ 'ਚ ਦਾਨ ਕੀਤਾ ਜਾਵੇ। ਦੇਖਦੇ ਨੇ ਉਹ ਕਿਸੇ ਨੂੰ ਕੱਪੜੇ ਦੇ ਤੇ, ਕਿਸੇ ਨੂੰ ਧਨ ਦੇਤਾ, ਕਿਸੇ ਨੂੰ ਮਾਇਆ ਦੇਤੀ। ਇਸੇ ਤਰ੍ਹਾਂ ਦੇ ਲੋਕ ਦਾਨ ਕਰਦੇ ਹਨ ਕਿ ਇਹਦੇ ਵਿੱਚ ਦਾਨ ਕਰਕੇ ਮਹਾਰਾਜ ਜੀ ਕਹਿੰਦੇ ਫਿਰ ਡਬਲ ਮੰਗਦੇ ਹਨ। ਦੁਨੀਆ ਨੂੰ ਵਿਖਾਵਾ ਕਰਕੇ ਦਾਨ ਕਰ ਦਿੰਦੇ ਹਨ। ਦੁਨੀਆ ਦੇਖਦੀ ਹੈ ਕਿ ਬੜੇ ਭਗਤ ਹਨ, ਬੜੇ ਦਾਨੀ ਲੋਕਾਂ ਨੇ। ਮਹਾਰਾਜ ਜੀ ਕਹਿੰਦੇ ਉਹ ਸਤੀਆ ਮਨ ਸੰਤੋਖ ਉਪਜੇ, ਉਹਨਾਂ ਦੇ ਮਨ ਨੂੰ ਸੰਤੋਖ ਮਿਲਦਾ ਕਿ ਦਾਨ ਕਰਕੇ ਡਬਲ ਮੰਗ ਲਈਏ। ਤੇ ਫਿਰ ਮਹਾਰਾਜ ਜੀ ਕਹਿੰਦੇ ਉਹ ਡਬਲ ਮੰਗਦੇ ਹਨ, ਡਬਲ ਤੋਂ ਵੀ ਡਬਲ ਪਰਮਾਤਮਾ ਅੱਗੇ ਮੰਗਣਾ ਕਰਦੇ ਹਨ। ਦੇ ਦੇ ਮੰਗੇ ਸਹੰਸਾ ਗੁਣਾ ਸੋਭ ਕਰੇ ਸੰਸਾਰ। ਕਹਿੰਦੇ ਪਹਿਲੋਂ ਦਿੰਦੇ ਹਨ, ਦੁਨੀਆ ਵਿੱਚ ਵੰਡਦੇ ਹਨ ਦਾਨ ਕਰਕੇ, ਫਿਰ ਉਹਦੇ ਤੋਂ ਡਬਲ ਉਹਦੇ ਤੋਂ ਮੰਗ ਵੀ ਲੈਂਦੇ ਹਨ ਪਰਮਾਤਮਾ ਤੋਂ। ਫਿਰ ਉਹਦੇ ਅੱਗੇ ਹੱਥ ਜੋੜ ਕੇ ਮੰਗਦੇ ਹਨ ਇਹਦਾ ਡਬਲ ਕਰਕੇ ਦੇ ਦੇ। ਦੁਨੀਆ ਦੇ ਵਿੱਚ ਹਾ ਹਾ ਜੱਸ ਖੱਟ ਲੈਂਦੇ ਹਨ, ਪਰ ਉਹਦਾ ਡਬਲ ਮੰਗ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਫਿਰ ਪਰਉਪਕਾਰ ਥੋੜ੍ਹਾ ਹੋਇਆ।
ਤੇ ਮਹਾਰਾਜ ਜੀ ਕਹਿੰਦੇ ਉਹ ਉਹਨਾਂ ਦਾ ਵਿਸ਼ਵਾਸ ਇੱਥੇ ਹੀ ਟਿਕਿਆ ਰਹਿੰਦਾ। ਚੋਰਾ ਜਾਰਾ ਤੇ ਕੁੜਿਆਰਾ ਖਰਾਬਾ ਵੇਕਾਰ। ਅੱਗੇ ਚੋਰਾਂ ਦੀ ਗੱਲ ਕਰਦੇ ਹਨ, ਜਿਹੜੇ ਮਹਾਰਾਜ ਜੀ ਕਹਿੰਦੇ ਮਾੜੇ ਲੋਕ ਹਨ, ਚੋਰ ਜਿਹੜਾ ਜਾਰੀਆਂ ਠੱਗੀਆਂ ਕਰਦੇ ਹਨ, ਜਿਹੜੇ ਮਾੜੇ ਕਰਮ ਕਰਦੇ ਹਨ, ਉਹਨਾਂ ਬਾਰੇ ਮਹਾਰਾਜ ਜੀ ਕਹਿੰਦੇ ਚੋਰਾ ਜਾਰਾ ਤੇ ਕੁੜਿਆਰਾ, ਕੁੜਿਆਰ ਕੂੜੇ ਲੋਕ, ਮਾੜੇ ਲੋਕ। ਮਹਾਰਾਜ ਜੀ ਕਹਿੰਦੇ ਜਿਹੜੇ ਨਸ਼ੇ ਕਰਨ ਵਾਲੇ, ਜਿਹੜੇ ਮਾੜੀ ਬਿਰਤੀ ਰੱਖਣ ਵਾਲੇ, ਜਿਹੜੇ ਮਾੜਿਆਂ ਦਾ ਸੰਗ ਕਰਨ ਵਾਲੇ, ਚੋਰੀਆਂ ਜਾਰੀਆਂ ਕਰਨ ਵਾਲੇ, ਮਹਾਰਾਜ ਜੀ ਕਹਿੰਦੇ ਉਹ ਵੀ ਹਨ ਦੁਨੀਆ ਤੇ। ਉਹਨਾਂ ਬਾਰੇ ਮਹਾਰਾਜ ਜੀ ਵਰਣਨ ਕਰ ਰਹੇ ਹਨ। ਕਹਿੰਦੇ ਉਹਨਾਂ ਦਾ ਕੀ ਹਾਲ ਹੈ? ਮਹਾਰਾਜ ਜੀ ਅੱਗੇ ਬਚਨ ਕਰਦੇ, ਇੱਕ ਹੁੰਦਾ ਖਾਏ ਚੱਲੇ ਥਾਉ ਤਿਨਾ ਭਿਕਾਈ ਕਾਰ। ਇਹ ਮਹਾਰਾਜ ਜੀ ਕਹਿੰਦੇ ਉਹ ਇੱਥੋਂ ਖਾਲੀ ਚਲੇ ਜਾਂਦੇ ਆ, ਸੰਸਾਰ ਤੋਂ ਕੁਝ ਖੱਟ ਕੇ ਨਹੀਂ ਜਾਂਦੇ ਐਸੇ ਲੋਕ। ਉਹ ਪਿਛਲਾ ਵੀ ਗਵਾ ਬੈਠਦੇ ਹਨ, ਚੋਰੀਆਂ ਜਾਰੀਆਂ ਮਾੜੀਆਂ ਬਦਫੈਲੀਆਂ ਕਰਕੇ ਪਿਛਲਾ ਖੱਟਿਆ ਵੀ ਗਵਾ ਕੇ ਜਾਂਦੇ ਹਨ, ਪਿਛਲੀ ਖੱਟੀ ਖਰਾਬ ਕਰ ਲੈਂਦੇ ਹਨ। ਪਿਛਲੇ ਕਰਮਾਂ ਦਾ ਇੱਥੇ ਸੰਸਾਰ ਵਿੱਚ ਮਾੜੇ ਕਰਮ ਕਰਕੇ ਗਵਾ ਬੈਠਦੇ ਹਨ, ਖਾਲੀ ਹੱਥ ਲੈ ਕੇ ਚਲੇ ਜਾਂਦੇ ਹਨ। ਅੱਗੋਂ ਕਿਉਂ ਕੁਝ ਖੱਟਦੇ ਨਹੀਂ? ਜੇ ਜੇ ਪਿਛਲਾ ਧਨ ਜੇ ਸੰਸਾਰੀ ਵੀ ਲਾਈਏ ਨਾ, ਪਿਛਲਾ ਧਨ ਮਾਂ ਪਿਓ ਦਾ ਖਾਈ ਜਾਈਏ, ਅੱਗੋਂ ਕੁਝ ਖੱਟੀਏ ਨਾ, ਕਮਾਈਏ ਨਾ, ਆਲਸੀ ਬਣ ਕੇ ਬਹਿ ਜਾਈਏ, ਤੇ ਮਹਾਰਾਜ ਜੀ ਕਹਿੰਦੇ ਉਹ ਕਿੰਨੇ ਕੁ ਦਿਨ ਚੱਲੇਗਾ? ਮਾਂ ਪਿਓ ਦਾ ਵੱਡਿਆਂ ਦਾ ਧਨ ਸਾਂਭਿਆ ਹੋਇਆ ਚਾਰ ਦਿਨ ਸਾਂਭਾਂਗੇ, ਪੰਜ ਦਿਨ, ਇਹ ਅਖੀਰ ਨੂੰ ਤਾਂ ਮੁੱਕਣਾ ਹੀ ਆ ਉਹ। ਅੱਗੋਂ ਜੇ ਖੱਟੀ ਨਹੀਂ ਖੱਟੀ, ਮਿਹਨਤ ਨਹੀਂ ਕੀਤੀ, ਫਿਰ ਮਹਾਰਾਜ ਜੀ ਕਹਿੰਦੇ ਉਹ ਖਤਮ ਹੋ ਜਾਂਦਾ। ਇਸੇ ਤਰ੍ਹਾਂ ਪਿਛਲੀ ਖੱਟੀ ਉਹ ਖਾਂਦੇ ਹਨ, ਚੋਰੀਆਂ ਜਾਰੀਆਂ ਮਾੜੇ ਕਰਮ ਕਰਕੇ ਉਹ ਪਿਛਲੇ ਸ਼ੁਭ ਅਮਲਾਂ ਨੂੰ ਵੀ ਗਵਾ ਬੈਠਦੇ ਹਨ, ਅੱਗੋਂ ਖੱਟੀ ਖੱਟਦੇ ਨਹੀਂ। ਮਹਾਰਾਜ ਜੀ ਕਹਿੰਦੇ ਅੱਗੇ ਫਿਰ ਪਛਤਾਣਾ ਪੈਂਦਾ, ਫਿਰ ਖਾਲੀ ਹੱਥ ਜਾਣਾ ਪੈਂਦਾ। ਇੱਕ ਹੁੰਦਾ ਖਾਏ ਚੱਲੇ ਅਥਾਊ ਤਿਨਾ ਪਿਕਾਈ ਕਾਰ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਕੋਈ ਕਾਰ ਨਾ ਕੀਤੀ ਸੰਸਾਰ ਵਿੱਚ ਤੇ ਉਹਨਾਂ ਨੂੰ ਫਿਰ ਪਛਤਾਣਾ ਪੈਂਦਾ। ਜਲ ਥਲ ਜੀਆ ਪੂਰੀਆਂ ਲੋਆ ਆਕਾਰਾਂ ਆਕਾਰ। ਇਹਨਾਂ ਤੋਂ ਇਲਾਵਾ ਵੀ ਮਹਾਰਾਜ ਜੀ ਕਹਿੰਦੇ ਜੀਵ ਹਨ, ਜਲ ਤੇ ਜੀਵ ਹਨ, ਥਲ ਤੇ ਜੀਵ ਹਨ, ਧਰਤੀ ਤੇ ਅਤੇ ਜਲ ਵਿੱਚ ਵੀ ਜੀਵ ਰਹਿੰਦੇ ਹਨ ਜਿਹੜੇ ਚੇਤੇ ਕਰਦੇ ਹਨ। ਜਲ ਥਲ ਜੀਆਂ ਪੂਰੀਆਂ, ਪੂਰੀਆਂ ਦੇ ਵਿੱਚ ਜੀਵ ਰਹਿੰਦੇ ਹਨ ਲੋਕ। ਮਹਾਰਾਜ ਜੀ ਕਹਿੰਦੇ ਬ੍ਰਹਮੰਡਾਂ ਦੇ ਵਿੱਚ ਜੀਵ ਹਨ, ਬ੍ਰਹਮੰਡਾਂ ਖੰਡਾਂ ਦੇ ਵਿੱਚ ਜਲ ਥਲ ਪੂਰੀਆਂ, ਜਲ ਥਲ ਜੀਆਂ ਪੂਰੀਆਂ ਲੋਆ ਆਕਾਰਾਂ ਆਕਾਰ। ਤੇ ਮਹਾਰਾਜ ਜੀ ਕਹਿੰਦੇ ਕਈ ਪ੍ਰਕਾਰ ਦੇ ਜੀਵ ਵਸਦੇ ਹਨ, ਕਾਰਾਂ ਦੇ ਕਾਰ। ਮਹਾਰਾਜ ਜੀ ਉਹਨਾਂ ਬਾਰੇ ਕਹਿੰਦੇ ਹਨ, ਓਏ ਜੇ ਆਖੈ ਸੋ ਤੂੰ ਹੈ ਜਾਣੈ ਤਿਨਾ ਵੀ ਤੇਰੀ ਸਾਰ। ਮਹਾਰਾਜ ਜੀ ਕਹਿੰਦੇ ਉਹ ਵੀ ਤਾਂ ਤੁਹਾਨੂੰ ਕਹਿਣਾ ਕਰਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਾਲਕ ਜੀਓ, ਉਹ ਜਿਹੜੇ ਜਲਥ ਵਿੱਚ ਹਨ, ਥਲ ਦੇ ਵਿੱਚ ਹਨ, ਪੁਰੀਆਂ ਦੇ ਵਿੱਚ ਹਨ, ਬ੍ਰਹਮੰਡਾਂ ਦੇ ਵਿੱਚ ਹਨ, ਜਿਨ੍ਹਾਂ ਦੇ ਆਕਾਰਾਂ ਬਾਰੇ ਸਾਨੂੰ ਪਤਾ ਨਹੀਂ, ਅਸੀਂ ਉਹਨਾਂ ਨੂੰ ਜਾਣਦੇ ਨਹੀਂ ਆ। ਮਹਾਰਾਜ ਜੀ ਕਹਿੰਦੇ ਫਿਰ ਉਹ ਵੀ ਤੁਹਾਨੂੰ ਚੇਤੇ ਕਰਦੇ ਹਨ। ਉਹ ਵੀ ਕੋਈ ਜੇ ਆਖੈ, ਉਹ ਵੀ ਤੈਨੂੰ ਤੁਹਾਨੂੰ ਕਹਿਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਪਰ ਤੁਸੀਂ ਜਾਣਦੇ ਹੋ। ਮਹਾਰਾਜ ਜੀ ਕਹਿ ਰਹੇ ਹਨ, ਓਏ ਜੇ ਆਖੇ ਸੋ ਤੂੰ ਹੈ ਜਾਣੇ। ਮਹਾਰਾਜ ਜੀ ਕਹਿੰਦੇ ਉਹ ਤੁਸੀਂ ਜਾਣਦੇ ਹਨ, ਤੁਸੀਂ ਜਾਣਦੇ ਹੋ ਤਿੰਨਾਂ ਵੀ ਤੇਰੀ ਸਾਰ। ਉਹਨਾਂ ਦਾ ਵੀ ਤੁਹਾਡੇ ਤੇ ਹੀ ਵਿਸ਼ਵਾਸ ਹੈ, ਤੁਹਾਡੇ ਤੇ ਹੀ ਭਰੋਸਾ ਹੈ, ਤਾਂ ਹੀ ਉਹ ਤੁਹਾਨੂੰ ਦ੍ਰਿੜ ਕਰਦੇ ਹਨ, ਤਾਂ ਹੀ ਤੁਹਾਨੂੰ ਯਾਦ ਕਰਦੇ ਹਨ। ਨਾਨਕ ਭਗਤਾ ਭੁੱਖ ਸਲਾਹਨ ਸਚ ਨਾਮ ਆਧਾਰ। ਤੇ ਅੱਗੇ ਮਹਾਰਾਜ ਜੀ ਫਿਰ ਜਵਾਬ ਦਿੰਦੇ ਹਨ ਸਾਰੀਆਂ ਪੰਕਤੀਆਂ ਦਾ। ਮੁਸਲਮਾਨ ਆਪਣੇ ਤਰੀਕੇ ਨਾਲ ਚੇਤੇ ਕਰਦੇ ਹਨ, ਉਹ ਕਹਿੰਦੇ ਹਨ ਇਹਨੇ ਬੰਧਨਾਂ ਦੇ ਵਿੱਚ ਰਹਿ ਕੇ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ। ਹਿੰਦੂ ਵੀਰ ਕਹਿੰਦੇ ਹਨ ਮੂਰਤੀ ਪੂਜਾ ਕਰਕੇ ਤੀਰਥਾਂ ਤੇ ਜਾ ਕੇ ਉਹਦੀ ਪ੍ਰਾਪਤੀ ਹੈ। ਇਹ ਮਹਾਰਾਜ ਜੀ ਕਹਿੰਦੇ ਜੋਗੀ ਕਹਿੰਦੇ ਚੁੱਪ ਰਹਿ ਕੇ ਉਹਨਾਂ ਦੀ ਪ੍ਰਾਪਤੀ ਹੈ। ਸਾਰਿਆਂ ਨੂੰ ਮਹਾਰਾਜ ਨੇ ਗਿਣਤਾ। ਤੇ ਅਖੀਰ ਤੇ ਮਹਾਰਾਜ ਜੀ ਨਿਚੋੜ ਕੱਢਦੇ ਹਨ, ਜਵਾਬ ਦਿੰਦੇ ਹਨ, ਨਾਨਕ ਭਗਤਾ ਭੁੱਖ ਸਲਾਹਨ ਸਚ ਨਾਮ ਆਧਾਰ। ਤੇ ਮਹਾਰਾਜ ਜੀ ਕਹਿੰਦੇ ਤੇਰੇ ਭਗਤਾਂ ਨੂੰ ਕਾਹਦੀ ਭੁੱਖ ਹੈ? ਨਾਮ ਦੀ ਭੁੱਖ ਹੈ। ਮਹਾਰਾਜ ਜੀ ਕਹਿੰਦੇ ਕਿਸੇ ਨੂੰ ਕੁਝ ਹੈ, ਕਿਸੇ ਨੂੰ ਕੁਝ ਹੈ, ਪਰ ਭਗਤ ਜਿਹੜਿਆਂ ਨੂੰ ਨਾਮ ਨੂੰ ਚੇਤੇ ਕਰਦੇ ਹਨ, ਤੇਰੀ ਬੰਦਗੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਨਾਨਕ ਭਗਤਾ ਭੁੱਖ ਸਲਾਹਨ। ਸਲਾਹਨ ਤੋਂ ਭਾਵ ਉਹਦੀ ਸਿਫਤ, ਉਹਨੂੰ ਗਾਣਾ, ਉਹਨੂੰ ਸਿਫਤ ਕਰਨੀ, ਉਹਦੀ ਸ਼ਲਾਘਾ ਕਰਨੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਤਾਂ ਹੀ ਭੁੱਖ ਲੱਗਦੀ ਹੈ, ਸੱਚ ਨਾਮ ਆਧਾਰ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਤਾਂ ਨਾਮ ਹੀ ਆਧਾਰ ਹੈ, ਆਸਰਾ ਹੈ। ਕਿਸੇ ਦਾ ਕੋਈ ਆਸਰਾ, ਕੋਈ ਢੰਗ ਨਾਲ, ਕੋਈ ਕਿਸੇ ਢੰਗ ਨਾਲ ਚੇਤੇ ਕਰਦਾ, ਪਰ ਉਹ ਭਗਤ ਜਿਹੜੇ ਹਨ ਉਹ ਸਦਾ ਹੀ ਭਗਤੀ ਤੇ ਵਿਸ਼ਵਾਸ, ਨਾਮ ਦੇ ਉੱਤੇ ਆਸਰਾ ਓਟ ਬੰਨ੍ਹਦੇ ਹਨ। ਤੇ ਮਹਾਰਾਜ ਜੀ ਕਹਿੰਦੇ ਚੇਤੇ ਕਰਦੇ ਹਨ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆ ਪਾਛਾਰ। ਫਿਰ ਮਹਾਰਾਜ ਜੀ ਕਹਿੰਦੇ ਸਦਾ ਉਹਨਾਂ ਨੂੰ ਆਨੰਦ ਮਿਲਦਾ ਹੈ, ਦਿਨ ਰਾਤ ਹੀ ਉਹ ਆਨੰਦ ਵਿੱਚ ਰਹਿੰਦੇ ਹਨ। ਮਹਾਰਾਜ ਜੀ ਕਹਿੰਦੇ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਛਾਰ। ਉਹ ਗੁਣ ਮਹਾਰਾਜ ਜੀ ਕਹਿੰਦੇ ਪ੍ਰਾਪਤ ਪ੍ਰਾਪਤੀ ਕਰ ਲੈਂਦੇ ਹਨ, ਪਰਮੇਸ਼ਰ ਨੂੰ ਪਾ ਲੈਂਦੇ ਹਨ। ਮਹੱਲਾ ਪਹਿਲਾ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬਪੜੀ ਝੜ ਝੜ ਪਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੇ ਕਰਤਾਰ। ਇਹ ਮਹਾਰਾਜ ਜੀ ਸੋ ਇਸ ਬੰਦ ਵਿੱਚ ਵੀ ਬਚਨ ਕਰਦੇ ਹਨ। ਇੱਥੇ ਉਦਾਹਰਣ ਫਿਰ ਲੈਂਦੇ ਹਨ ਮੁਸਲਮਾਨਾਂ ਦੀ।
ਮਹਾਰਾਜ ਜੀ ਕਹਿੰਦੇ ਮੁਸਲਮਾਨ ਵੀਰ ਜਿਹੜਾ ਉਹ ਮਨੁੱਖ ਦਾ ਸਰੀਰ ਜਦੋਂ ਮਰਦਾ, ਮਨੁੱਖ ਮਰਦਾ ਹੈ, ਉਹਨਾਂ ਦੀ ਮੱਤ ਵਿੱਚ ਇਹ ਹੈ ਕਿ ਉਹ ਦਫਨਾਉਂਦੇ ਹਨ। ਉਹ ਕਹਿੰਦੇ ਨੇ ਜੇ ਕਿਸੇ ਨੂੰ ਸਾੜ ਦਈਏ ਤਾਂ ਉਹਨੂੰ ਮੁਕਤੀ ਨਹੀਂ ਮਿਲਦੀ। ਮੁਸਲਮਾਨਾਂ ਦਾ ਕਹਿਣਾ ਹੈ, ਮੌਲਵੀ ਧਰਮ ਦਾ ਕਹਿਣਾ ਕਿ ਜੇ ਕਿਸੇ ਮਰੇ ਬੰਦੇ ਨੂੰ ਸਾੜ ਦਈਏ, ਉਹ ਦੋਜ਼ਖ ਵਿੱਚ ਰਹਿੰਦਾ, ਦੋਜ਼ਖ ਵਿੱਚ ਪੈ ਜਾਂਦਾ, ਕਿਉਂਕਿ ਉਹਦੀ ਆਤਮਾ ਸੜਦੀ ਰਹਿੰਦੀ ਹੈ, ਉਹ ਸਿਰੇ ਨਹੀਂ ਪਹੁੰਚਦੀ। ਉਹਨਾਂ ਦਾ ਵਿਸ਼ਵਾਸ ਹੈ ਮੁਸਲਮਾਨਾਂ ਦਾ। ਕਹਿੰਦੇ ਉਹ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਮਹਾਰਾਜ ਜੀ ਕਹਿੰਦੇ ਉਹ ਦਫਨਾ ਦਿੰਦੇ ਹਨ ਕਿ ਜੇ ਇਹਨੂੰ ਸਾੜਿਆ ਇਹਦੀ ਆਤਮਾ ਦੋਜ਼ਖ ਵਿੱਚ ਪੈ ਜਾਵੇਗੀ, ਉਹ ਸੜਦੀ ਜਲਦੀ ਰਹੇਗੀ, ਉਹਨੂੰ ਸ਼ਾਂਤੀ ਨਹੀਂ ਮਿਲੇਗੀ। ਇਸ ਕਰਕੇ ਉਹ ਸਾੜਦੇ ਨਹੀਂ, ਉਹ ਦਫਨਾਉਂਦੇ ਹਨ। ਦੇਖਦੇ ਨੇ ਕਬਰਾਂ ਹਨ, ਮੁਸਲਮਾਨ ਸਾਰੇ ਕਬਰਾਂ ਪੱਟ ਕੇ ਉੱਥੇ ਸਰੀਰ ਦੱਬ ਦਿੰਦੇ ਹਨ। ਪਰ ਜਿਹੜੇ ਘੁਮਾਰ ਲੋਕ ਹੁੰਦੇ ਨੇ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜੇ ਕਿਤੇ ਉਹਨਾਂ ਦੀ ਕਬਰ ਦੀ ਮਿੱਟੀ ਮਿਲ ਜਾਵੇ ਨਾ, ਉਹ ਬਹੁਤ ਵਧੀਆ ਮਿੱਟੀ ਹੁੰਦੀ ਹੈ। ਉਹ ਘੁਮਿਆਰ ਨੂੰ ਜੇ ਮਿਲ ਜਾਵੇ ਉਹਦੇ ਭਾਂਡੇ ਅਤੇ ਇੱਟਾਂ ਬਣਾਉਂਦਾ, ਕਿਉਂ ਚੀਕਣੀ ਬਹੁਤ ਹੁੰਦੀ ਹੈ ਉਹ, ਕਿਉਂਕਿ ਉੱਥੇ ਸਿਉਂਕ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਚੀਕਣੀ ਹੋ ਜਾਂਦੀ ਉਹ ਮਿੱਟੀ। ਉਹ ਚੀਕਣੀ ਮਿੱਟੀ ਦੇ ਭਾਂਡੇ ਬਰਤਨ ਇੱਟਾਂ ਵਧੀਆ ਬਣਦੀਆਂ ਹਨ। ਇਸ ਵਾਰ ਕਿ ਘੁਮਾਰ ਲੋਕ ਮਹਾਰਾਜ ਜੀ ਕਹਿੰਦੇ ਉਹ ਪੱਟ ਲੈਂਦੇ ਹਨ ਜਾ ਕੇ। ਇਹ ਬਾਦਸ਼ਾਹ ਜੀ ਬਚਨ ਕਰਦੇ ਨੇ, ਇੱਕ ਉਦਾਹਰਣ ਲੈਂਦੇ ਹਨ ਸਾਨੂੰ ਸਮਝਾਉਣ ਵਾਸਤੇ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਕਹਿੰਦੇ ਉਹਨਾਂ ਉਹਨਾਂ ਤਾਂ ਦਫਨਾਤਾ ਮੁਸਲਮਾਨਾਂ ਨੇ, ਪਰ ਉਹੀ ਮਿੱਟੀ ਜਿਹੜੀ ਸਰੀਰ ਦੀ ਮਿੱਟੀ ਬਣੀ ਨਾ, ਉਹਨਾਂ ਦੇ ਮਨ ਦਾ ਵਿਸ਼ਵਾਸ ਸੀ ਕਿ ਜੇ ਸਾੜਾਂਗੇ ਤੇ ਉਹ ਮਿੱਟੀ ਨੂੰ ਹੀ ਸਾੜਨਾ, ਕਿਉਂਕਿ ਉਹਦੇ ਚੋਂ ਆਤਮਾ ਤਾਂ ਪਹਿਲਾਂ ਹੀ ਨਿਕਲ ਜਾਂਦੀ ਹੈ। ਤੇ ਮਿੱਟੀ ਜਿਹੜੀ ਹੈ ਸਰੀਰ, ਉਹਨੂੰ ਆਪਾਂ ਭਾਵੇਂ ਸਾੜ ਦਈਏ, ਭਾਵੇਂ ਜਲ ਪ੍ਰਵਾਹ ਕਰ ਦਈਏ, ਭਾਵੇਂ ਦੱਬ ਦਈਏ, ਉਹਨੂੰ ਕੋਈ ਲੈਣ ਦੇਣ ਨਹੀਂ ਹੈ। ਪਰ ਉਹਨਾਂ ਦੀ ਮਨ ਦੇ ਵਿੱਚ ਵਹਿਮ, ਕਿਉਂਕਿ ਪਾਲਿਆ ਹੋਇਆ ਹਰ ਇੱਕ ਦੇ ਵਿੱਚ ਮਨ ਦੇ ਵਿੱਚ ਵਹਿਮ ਪਲ ਪਲ ਜਾਂਦਾ। ਇਸੇ ਤਰ੍ਹਾਂ ਉਹਨਾਂ ਨੂੰ ਵਹਿਮ ਹੈ ਕਿ ਜੇ ਅਸੀਂ ਦੱਬਾਂਗੇ ਤਾਂ ਹੀ ਮੁਕਤੀ ਮਿਲੇਗੀ, ਜੇ ਸਾੜਾਂਗੇ ਫਿਰ ਨਹੀਂ। ਤੇ ਪਰ ਜਿਹੜੇ ਨਾਲ ਹੀ ਘੁਮਿਆਰ ਲੋਕਾਂ ਨੂੰ ਮਿੱਟੀ ਪੱਟ ਕੇ ਉਹਦੇ ਭਾਂਡੇ ਬਰਤਨ ਬਣਾ ਕੇ ਇੱਟਾਂ ਬਣਾ ਕੇ ਆਵੇ ਵਿੱਚ ਜੜ ਦਿੰਦੇ ਹਨ। ਮਹਾਰਾਜ ਜੀ ਕਹਿੰਦੇ ਉਹੀ ਮਿੱਟੀ ਜਿਹੜੀ ਸਰੀਰ ਦੀ ਆਵੇ 'ਚ ਜੜ ਕੇ ਉਹਨੂੰ ਅੱਗ ਦੇ ਵਿੱਚ ਕੋਲਿਆਂ ਕੋਲਿਆਂ ਦੇ ਵਿੱਚ ਰੱਖ ਕੇ ਕੋਲੇ ਬਣਾ ਦਿੰਦੇ ਹਨ। ਉਹ ਸੜਦੀ ਹੈ ਮਿੱਟੀ, ਉਹ ਤੇ ਕਹਿੰਦੇ ਅਸੀਂ ਸਾੜਨੀ ਨਹੀਂ, ਪਰ ਘੁਮਿਆਰ ਲੋਕ ਉਹਨੂੰ ਫਿਰ ਸਾੜ ਦਿੰਦੇ ਹਨ। ਸਾੜ ਕੇ ਜਦੋਂ ਉਹ ਸੜਦੀ ਉਹ ਪੁਕਾਰ ਕਰਦੀ ਹੈ ਮਿੱਟੀ ਵੀ। ਮਹਾਰਾਜ ਜੀ ਕਹਿੰਦੇ ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਜਲਦੀ ਹੋਈ ਮਿੱਟੀ ਵੀ ਪੁਕਾਰ ਕਰਦੀ ਹੈ ਕਿ ਮਹਾਰਾਜ ਉਹਦੇ ਕੋਲੇ ਬਣ ਜਾਂਦੇ ਹਨ, ਅੰਗਿਆਰ ਉੱਡਦੇ ਹਨ ਮਿੱਟੀ ਦੇ, ਜਿਹੜੀ ਮਿੱਟੀ ਦੇ ਭਾਂਡਿਆਂ ਦੇ ਵਿੱਚੋਂ ਉੱਡ ਉੱਡ ਕੇ ਅੰਗਿਆਰ ਬਾਹਰ ਜਾਂਦੇ ਹਨ। ਉਹਦੀਆਂ ਇੱਟਾਂ ਦੇ ਵਿੱਚੋਂ, ਭਾਂਡਿਆਂ ਦੇ ਵਿੱਚੋਂ, ਬਰਤਨਾਂ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਉਹ ਪੁਕਾਰ ਕਰਦੀ ਹੈ, ਜਲ ਜਲ ਰੋਵੇ ਬੱਪੜੀ, ਝੜ ਝੜ ਪਵੇ ਅੰਗਿਆਰ। ਕਹਿ ਤਾ ਨਾ ਮਹਾਰਾਜ ਨੇ, ਕਹਿੰਦੇ ਜਲ ਜਲ ਕੇ ਉਹਦੇ ਕੋਲਿਆਂ ਦੇ ਅੰਗਿਆਰ ਡਿੱਗਦੇ ਹਨ ਆਲੇ ਦੁਆਲੇ। ਨਾਨਕ ਜਿਨ ਕਰਤੇ ਕਾਰਨ ਕੀਆ, ਸੋ ਜਾਣੇ ਕਰਤਾਰ। ਤੇ ਮਹਾਰਾਜ ਜੀ ਨੇ ਫਿਰ ਜਵਾਬ ਦੇ ਦਿੱਤਾ। ਪਾਤਸ਼ਾਹ ਜੀ ਕਹਿੰਦੇ ਭਾਈ ਮੁਸਲਮਾਨਾਂ ਤੇ ਸਮਝਿਆ ਕਿ ਅਸੀਂ ਦੱਬਤਾ, ਇਨਸਾਨ ਉਦੋਂ ਮੁਕਤੀ ਮਿਲ ਜਾਵੇਗੀ, ਪਰ ਮਾਲਕ ਦੇ ਹੁਕਮ ਦੇ ਅੱਗੇ ਕੌਣ ਹੈ? ਉਹ ਪਰਮਾਤਮਾ ਦੇ ਹੁਕਮ ਦੇ ਅੱਗੇ ਕੋਈ, ਮਹਾਰਾਜ ਜੀ ਕਹਿੰਦੇ ਕਿਸੇ ਦੀ ਪੇਸ਼ ਨਹੀਂ ਚੱਲਦੀ। ਉਹੀ ਮਿੱਟੀ ਨੂੰ ਪੱਟ ਕੇ, ਉਹ ਸਰੀਰ ਨੂੰ ਪੱਟ ਕੇ ਉਹ ਸਾੜ ਦਿੰਦੇ ਆ, ਤੇ ਫਿਰ ਮੁਕਤੀ ਕਿੱਥੋਂ ਮਿਲੇਗੀ? ਮਹਾਰਾਜ ਜੀ ਕਹਿੰਦੇ ਤਾਂ ਉਹਦਾ ਹੁਕਮ ਹੈ ਪਰਮਾਤਮਾ ਦਾ। ਨਾਨਕ ਜਿਨ ਕਰਤੇ ਕਾਰਨ ਕੀਆ, ਜਿਹਨੇ ਕਾਰਨ ਕੀਤਾ, ਜਿਹਨੇ ਬਣਾਇਆ, ਜਿਹਨੇ ਭੇਜਿਆ, ਉਹਨੇ ਸਾਰਾ ਕੁਝ ਰਚਿਆ ਹੋਇਆ, ਪਹਿਲੋਂ ਹੀ ਬਣਾ ਕੇ ਰੱਖਿਆ ਹੋਇਆ ਕੀ ਕਰਨਾ ਹੈ, ਕਿਸ ਤਰ੍ਹਾਂ ਹੋਣਾ ਸਰੀਰ ਦੇ ਨਾਲ। ਇਹ ਮਹਾਰਾਜ ਜੀ ਕਹਿੰਦੇ ਸੋ ਜਾਣੇ ਕਰਤਾਰ, ਉਹ ਕਰਤਾਰ ਹੀ ਜਾਣਦਾ ਕਿਸ ਤਰ੍ਹਾਂ, ਕਿਸ ਢੰਗ ਦੇ ਨਾਲ ਮਨੁੱਖ ਨੇ ਸੰਸਾਰ 'ਚ ਵਿਚਰਨਾ ਹੈ ਤੇ ਕਿਸ ਤਰ੍ਹਾਂ ਇੱਥੋਂ ਜਾਣਾ ਹੋਣਾ ਸਰੀਰ ਦਾ। ਇਹ ਮਹਾਰਾਜ ਜੀ ਕਹਿੰਦੇ ਉਹ ਕਰਤਾਰ ਤੋਂ ਬਿਨਾਂ ਕੋਈ ਨਹੀਂ ਜਾਣਦਾ। ਪੌੜੀ ਪੌੜੀ ਆਰੰਭ ਕਰਦੇ ਨੇ ਪਾਤਸ਼ਾਹ ਜੀ, ਬਿਨ ਸਤਿਗੁਰ ਕਿੰਨੇ ਨਾ ਪਾਇਓ, ਬਿਨ ਸਤਿਗੁਰ ਕਿੰਨੇ ਨਾ ਪਾਇਆ। ਬਿਨਾਂ ਸਤਿਗੁਰ ਤੋਂ ਮਹਾਰਾਜ ਜੀ ਬਚਨ ਕਰਦੇ ਨੇ ਪੌੜੀ ਵਿੱਚ ਕੋਈ ਪਾ ਨਹੀਂ ਸਕਦਾ। ਸੱਚੇ ਗੁਰੂ ਤੋਂ ਬਿਨਾਂ ਉਹਦੀ ਪ੍ਰਾਪਤੀ ਨਹੀਂ ਹੈ। ਬਿਨ ਸਤਿਗੁਰ ਕਿੰਨੇ ਨਾ ਪਾਇਓ, ਬਿਨ ਸਤਿਗੁਰ ਕਿੰਨੇ ਨਾ ਪਾਇਆ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਕਿੰਨੇ ਪਾਇਆ? ਕੋਈ ਨਹੀਂ ਪਾ ਸਕਦਾ। ਸੱਚੇ ਗੁਰੂ ਦੇ ਮੇਲ ਦੇ ਵਿੱਚ ਹੀ ਪ੍ਰਭੂ ਦਾ ਮੇਲ ਹੈ। ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਨਾਇਆ। ਇਹ ਮਹਾਰਾਜ ਜੀ ਨੇ ਪੁਕਾਰ ਕੇ ਸੁਣਾਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹਨਾਂ ਕੋਈ ਓਹਲਾ ਨਹੀਂ ਰੱਖਿਆ। ਮਹਾਰਾਜ ਜੀ ਕਹਿੰਦੇ ਸਤਿਗੁਰ ਵਿੱਚ ਆਪ ਰੱਖਿਓ। ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਵਿੱਚ ਉਹ ਮਾਲਕ ਹਰੀ ਆਪਣੇ ਆਪ ਨੂੰ ਰੱਖਿਆ ਹੋਇਆ ਹੈ। ਸੱਚੇ ਸਤਿਗੁਰ ਦੇ ਵਿੱਚ ਹੀ ਉਹ ਪ੍ਰਮਾਤਮਾ ਹੈ, ਰੱਬ ਹੈ, ਪ੍ਰਭੂ ਹੈ। ਉਹ ਸਤਿਗੁਰ ਦੇ ਵਿੱਚ ਹੀ ਵਰਤਦਾ, ਸੱਚੇ ਸਤਿਗੁਰ ਦੇ ਰਾਹੀਂ ਵਰਤਦਾ, ਉਹ ਪ੍ਰਾਪਤ ਹੁੰਦਾ। ਮਹਾਰਾਜ ਜੀ ਕਹਿੰਦੇ ਅਸੀਂ ਪੁਕਾਰ ਕੇ ਕਹਿੰਦੇ ਹਾਂ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਨਾਇਆ। ਮਹਾਰਾਜ ਜੀ ਕਹਿੰਦੇ ਅਸੀਂ ਪ੍ਰਗਟ ਹੋ ਕੇ ਪੁਕਾਰ ਕੇ ਕਹਿਣਾ ਕਰਦੇ ਹਾਂ, ਸੁਣਾਣਾ ਕਰਦੇ ਹਾਂ ਕਿ ਉਹ ਪਰਮਾਤਮਾ ਜਿਹੜਾ ਪ੍ਰਭੂ ਆ, ਸੱਚੇ ਸਤਿਗੁਰ ਦੇ ਰਾਹੀਂ ਪ੍ਰਾਪਤ ਹੁੰਦਾ। ਸੱਚੇ ਸਤਿਗੁਰ ਦੇ ਦੇ ਵਿੱਚ ਉਹਦੇ ਵਿੱਚ ਕੋਈ ਅੰਤਰ ਨਹੀਂ ਹੈ।
ਉਹ ਸੱਚੇ ਸਤਿਗੁਰ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ, ਪ੍ਰਭੂ ਦੇ ਵਿੱਚ ਕੋਈ ਫਰਕ ਨਹੀਂ, ਅੰਤਰ ਨਹੀਂ। ਸੱਚੇ ਸਤਿਗੁਰ ਦੀ ਪ੍ਰਾਪਤੀ ਹੋ ਗਈ, ਸਮਝ ਲਓ ਕਿ ਰੱਬ ਮਿਲ ਗਿਆ, ਹਰੀ ਮਿਲ ਗਿਆ, ਪ੍ਰਭੂ ਮਿਲ ਗਿਆ। ਤੇ ਮਹਾਰਾਜ ਜੀ ਇੱਥੇ ਸਪਸ਼ਟ ਕਹਿ ਰਹੇ ਨੇ ਗੁਰੂ ਨਾਨਕ ਪਾਤਸ਼ਾਹ, ਸਤਿਗੁਰ ਵਿੱਚ ਆਪ ਰਖਿਓ ਨ ਕਰ ਪ੍ਰਗਟ ਆਖ ਸੁਨਾਇਆ। ਮਹਾਰਾਜ ਜੀ ਕਹਿੰਦੇ ਅਸੀਂ ਪ੍ਰਗਟ ਹੋ ਕੇ ਖੁੱਲੇ ਮਾ ਸ਼ਰੇਆਮ ਮਹਾਰਾਜ ਜੀ ਕਹਿੰਦੇ ਕਹਿਣਾ ਕਰਦੇ ਹਾਂ, ਸਤਿਗੁਰ ਮਿਲੀਏ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ। ਸਤਿਗੁਰ ਮਿਲੀਏ ਸਦਾ ਮੁਕਤ ਹੈ, ਜਿਨ੍ਹਾਂ ਨੂੰ ਸਤਿਗੁਰ ਨਾਲ ਮੇਲ ਹੋ ਗਿਆ, ਜਿਨ੍ਹਾਂ ਦਾ ਮਿਲਾਪ ਹੋ ਗਿਆ, ਮਹਾਰਾਜ ਜੀ ਕਹਿੰਦੇ ਉਹ ਸਦਾ ਮੁਕਤ ਹੋ ਜਾਣਗੇ। ਜਿਨ ਵਿੱਚੋਂ ਮੋਹ ਚੁਕਾਇਆ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਅੰਦਰੋਂ ਮੋਹ ਦਾ ਚਿੱਕੜ ਖਤਮ ਹੋ ਗਿਆ, ਉਹਨਾਂ ਨੇ ਮੁਕਤੀ ਦੀ ਪ੍ਰਾਪਤੀ ਕਰ ਲਈ, ਮੋਖ ਮਿਲ ਗਈ। ਸਤਿਗੁਰ ਦੇ ਮਿਲਣ ਦੇ ਨਾਲ ਹੀ ਪ੍ਰਾਪਤੀ ਹੈ। ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਮਹਾਰਾਜ ਜੀ ਕਹਿੰਦੇ ਇਹੋ ਵਿਚਾਰ ਉੱਤਮ ਹੈ, ਸਹੀ ਹੈ। ਉੱਤਮ ਇਹੋ ਵਿਚਾਰ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਸੱਚੇ ਦੇ ਨਾਲ ਚਿੱਤ ਨੂੰ ਲਾ ਲਿਆ, ਜੋੜ ਲਿਆ, ਤੇ ਮਹਾਰਾਜ ਜੀ ਕਹਿੰਦੇ ਇਹ ਵਿਚਾਰ ਸਹੀ ਹੈ, ਉਹਦੀ ਪ੍ਰਾਪਤੀ ਇਸ ਤਰ੍ਹਾਂ ਹੋਣੀ ਹੈ। ਜਗ ਜੀਵਨ ਦਾਤਾ ਪਾਇਆ, ਉਹਨਾਂ ਨੇ ਜਗਤ ਦੇ ਪਾਲਣਹਾਰੇ ਨੂੰ ਪ੍ਰਾਪਤ ਕਰ ਲਿਆ, ਉਹ ਦਾਤੇ ਨੂੰ ਪ੍ਰਾਪਤ ਕਰ ਲਿਆ, ਉਹ ਸੱਚੇ ਨੂੰ ਮੇਲ, ਉਹਨਾਂ ਦਾ ਮੇਲ ਹੋ ਗਿਆ ਉਹਦੇ ਨਾਲ। ਮਹਾਰਾਜ ਜੀ ਕਹਿੰਦੇ ਅਸੀਂ ਪੁਕਾਰ ਕੇ ਕਹਿਣਾ ਕਰਦੇ ਹਾਂ, ਇਹੀ ਵਿਚਾਰ ਸਹੀ ਹੈ। ਮਹਾਰਾਜ ਜੀ ਕਹਿੰਦੇ ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿੱਤ ਲਾਇਆ। ਚਿੱਤ ਲਾ ਕੇ ਉਹਦੀ ਪ੍ਰਾਪਤੀ ਹੈ, ਕਰਮ ਕਾਂਡਾਂ ਵਿੱਚ ਕੋਈ ਪ੍ਰਾਪਤੀ ਨਹੀਂ। ਪਿੱਛੇ ਕਿੰਨਾ ਕੁਝ ਮਹਾਰਾਜ ਨੇ ਦਰਸਾਤਾ ਸ਼ਲੋਕ ਵਿੱਚ, ਮੁਸਲਮਾਨ ਮੌਲਵੀਆਂ ਬਾਰੇ ਦੱਸਦਾ, ਹਿੰਦੂਆਂ ਬਾਰੇ ਦੱਸਦਾ, ਜੋਗੀਆਂ ਬਾਰੇ ਦੱਸਦਾ, ਇਹ ਅਲੱਗ-ਅਲੱਗ ਢੰਗ ਕਰਦੇ ਰਹੇ। ਮਹਾਰਾਜ ਜੀ ਕਹਿੰਦੇ ਪਰ ਪ੍ਰਾਪਤੀ ਕਿਸ ਤਰ੍ਹਾਂ? ਸੱਚੇ ਗੁਰੂ ਦਾ ਮੇਲ ਨਾਲ, ਉਹਦੀ ਭਗਤੀ ਨਾਲ, ਬੰਦਗੀ ਦੇ ਨਾਲ ਉਹਨੂੰ ਪਾ ਸਕਦੇ ਹਾਂ। ਇਹੀ ਵਿਚਾਰ ਉੱਤਮ ਹੈ, ਹੋਰ ਕੋਈ ਨਹੀਂ। ਮਹਾਰਾਜ ਜੀ ਕਹਿੰਦੇ ਸੱਚੇ ਸਿਉਂ ਜਦੋਂ ਚਿੱਤ ਲਾਵਾਂਗੇ ਤੇ ਉਹ ਜਗ ਦੀਵਨ ਦਾਤਾ ਪਾਇਆ, ਉਹਦੀ ਪ੍ਰਾਪਤੀ ਕਰ ਲਵਾਂਗੇ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।